ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਇੱਕ ਗੁਰਿੰਦਰ ਸਿੰਘ ਲੁਧਿਆਣੇ ਤੋਂ ਜਿਹੜਾ ਗ੍ਰਿਫਤਾਰ ਹੈ, ਮੈਂ ਉਹਨੂੰ ਰੰਘਰੇਟਾ ਨਹੀਂ ਕਹੂੰਗਾ, ਗੁਰਿੰਦਰ ਸਿੰਘ ਇੱਕ ਲੁਧਿਆਣੇ ਦਾ ਜਿਹੜਾ ਆਪਣੇ ਆਪ ਨੂੰ ਡਾਕਟਰ ਲਿਖਦਾ ਹੈਗਾ, ਉਹਦੇ ਬਾਰੇ ਇੱਕ ਨਵੀਂ ਅਪਡੇਟ ਹੈਗੀ ਕਿ ਗੁਰਿੰਦਰ ਸਿੰਘ ਲੁਧਿਆਣੇ ਵਾਲਾ ਜਿਹੜਾ ਹੈਗਾ, ਉਹਦੇ ਤੇ ਇੱਕ ਪਰਚਾ ਹੋਰ ਵੀ ਦਰਜ ਹੈ, ਕੀ ਉਹਦੇ ਉੱਪਰ ਇੱਕ FIR ਹੋਰ ਵੀ ਦਰਜ ਹੈ ਤੇ ਔਰ ਉਹਦੀ 5 ਤਰੀਕ ਨੂੰ ਜਿਹੜੀ ਪੇਸ਼ੀ ਹੈ, ਉਹਦੀ ਕੀ ਸੰਭਾਵਨਾ ਹੈ ਕਿ ਉਸ ਦਿਨ ਉਹਦੀ ਜ਼ਮਾਨਤ ਹੋਊਗੀ ਜਾਂ ਨਹੀਂ ਹੋਊਗੀ ਤੇ ਉਹਦੀ ਪੂਰੀ ਕੀ ਡਿਟੇਲ ਹੈ ਤੇ ਜਿਹੜਾ ਨਵਾਂ ਮਾਮਲਾ ਉਹਦੀ ਕੀ ਡਿਟੇਲ ਹੈ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਿੰਦਰ ਸਿੰਘ ਜਿਹੜਾ ਆਪਣੇ ਆਪ ਨੂੰ ਰੰਗਰੇਟਾ ਲਿਖਦਾ, ਲੇਕਿਨ ਉਹ ਲੁਧਿਆਣੇ ਦਾ ਰਹਿਣ ਵਾਲਾ ਹੈ ਤੇ ਉਸ ਨੇ ਤੁਹਾਨੂੰ ਪਤਾ ਹੈਗਾ ਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਮਤਲਬ ਭੱਦੀ ਸ਼ਬਦਾਵਲੀ ਜਿਹੜੀ ਉਹ ਪਹਿਲਾਂ ਹੀ ਇੱਕ ਕਮਿਊਨਿਟੀ ਬਾਰੇ, ਇੱਕ ਜੱਟ ਸਿੱਖਾਂ ਬਾਰੇ ਬੋਲਦਾ ਸੀਗਾ, ਉਹਨਾਂ ਦੀ ਲੇਡੀਜ਼ ਬਾਰੇ, ਧੀਆਂ ਭੈਣਾਂ ਬਾਰੇ ਬਹੁਤ ਹੀ ਨੀਵੇਂ ਪੱਧਰ ਦੀ ਜਿਹੜੀ ਉਹ ਸ਼ਬਦਾਵਲੀ ਵਰਤਦਾ ਸੀਗਾ, ਜਿਸ ਦਾ ਉਹਨੂੰ ਅੱਜ ਆਪਾਂ ਕਹਿ ਸਕਦੇ ਹਾਂ ਕਿ ਉਹ ਜੋ ਕੀਤਾ ਉਹਨੇ ਉਹ ਭੋਗ ਰਿਹਾਗਾ। ਦੋਸਤੋ, ਉਹ ਤਾਂ ਹੋ ਗਈ ਗੱਲ ਕਿ ਉਹਨੇ ਜੋ ਆਪਾਂ ਨੂੰ ਪਤਾ ਪੀਪੀ ਸੁਖਵਿੰਦਰ ਦੇ ਬੇਟੀ ਦੇ ਖਿਲਾਫ ਕੋਈ ਉਹਨੇ ਕਮੈਂਟ ਕੀਤਾ ਸੀਗਾ, ਉਸ ਦਾ ਉਹਦੇ ਉੱਪਰ ਪਰਚਾ ਦਰਜ ਹੋਇਆ ਤੇ ਉਹਦੇ ਵਿੱਚ ਉਹ ਅੱਜ ਅੰਦਰ ਗਿਆ ਹੋਇਆਗਾ ਤੇ ਜੇਲ੍ਹ ਦੇ ਵਿੱਚ ਬੰਦ ਹੈ। ਦੋਸਤੋ, ਜਿਹੜੀ 5 ਤਰੀਕ ਨੂੰ ਉਹਦੀ ਪੇਸ਼ੀ ਹੈ ਤੇ ਸੰਭਾਵਨਾ ਇਹ ਹੈਗੀ ਆ ਕਿ 5 ਤਰੀਕ ਨੂੰ ਉਹਦਾ ਜਿਹੜਾ ਜ਼ਮਾਨਤ ਵਾਲੀ ਗੱਲ ਹੈਗੀ ਉਹ ਸ਼ਾਇਦ ਹੀ ਹੋਵੇ, ਕਿਉਂਕਿ ਉਹਦੇ ਵਿੱਚ ਕੁਝ ਅਪਡੇਟਾਂ ਨੇਗੀਆਂ, ਕੁਝ ਬਿਆਨ ਵਗੈਰਾ ਉਸ ਕੇਸ ਦੇ ਵਿੱਚ ਵੀ ਆਉਣ ਵਾਲੇ ਨੇਗੇ। ਤੇ ਲੇਕਿਨ ਦੋਸਤੋ, ਇੱਕ ਜਿਹੜੀ ਅਗਲੀ ਅਪਡੇਟ ਹੈ ਉਹ ਇਹ ਹੈ ਕਿ ਉਹਦੇ ਉੱਪਰ ਇੱਕ 295A ਦਾ ਪਰਚਾ ਜਿਹੜਾ ਪਹਿਲਾਂ ਹੀ ਦਰਜ ਸੀਗਾ ਉਹ ਵੀ ਨਿਕਲ ਕੇ ਸਾਹਮਣੇ ਆ ਗਿਆ। ਉਹਦੇ ਜਿਹੜੇ ਮੁਦਈ ਨੇ ਉਹ ਵੀ ਸਾਹਮਣੇ ਆ ਗਏ ਨੇ, ਕਿਉਂਕਿ ਇਸ ਨੇ ਪਹਿਲਾਂ ਉਹ 295A ਵਾਲੇ ਪਰਚੇ ਦੀ ਜਿਹੜੀ ਗੱਲ ਸੀਗੀ ਉਹਨੂੰ ਅਫਸਰਾਂ ਦੇ ਉੱਪਰ ਆਪਣਾ ਇੱਕ ਪ੍ਰੈਸ਼ਰ ਬਣਾ ਕੇ, ਇੱਕ ਆਪਣੇ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਕਿ ਇੱਕ ਕਮਿਊਨਿਟੀ ਦਾ ਨਾਮ ਲੈ ਲੈ ਕੇ ਇਹਨੇ ਪ੍ਰੈਸ਼ਰ ਬਣਾਇਆ ਹੋਇਆ ਸੀ, ਜਿਸ ਕਾਰਨ ਕਰਕੇ ਉਹ ਕੇਸ ਦੱਬਿਆ ਹੋਇਆ ਸੀਗਾ। ਲੇਕਿਨ 295A ਦਾ ਜਿਹੜਾ ਹੁਣ FIR ਆ, ਉਹਦੇ ਵਿੱਚ ਵੀ ਹੁਣ ਜਿਹੜੀ ਇਹਦੀ ਸੁਣਵਾਈ ਹੋਣੀ ਆ ਤੇ ਉਹਦੇ ਵਿੱਚ ਵੀ ਇਹਦੀ ਜਿਹੜੀ ਗ੍ਰਿਫਤਾਰੀ ਪੈਣੀ ਆ। ਔਰ ਦੋਸਤੋ, ਇੱਕ ਅਗਲੀ ਗੱਲ, ਇਹਨੇ ਕਾਂਸੀ ਰਾਮ ਦਾ ਨਾਮ ਲਿਆ ਸੀਗਾ ਜਿਸ ਦਿਨ ਇਹਨੂੰ ਪੇਸ਼ ਕੀਤਾ ਜਾ ਰਿਹਾ ਸੀਗਾ। ਜਦੋਂ ਇਹਨੇ ਕਾਂਸੀ ਰਾਮ ਦਾ ਨਾਮ ਲੈ ਕੇ ਲੋਕਾਂ ਨੂੰ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਤਾਂ ਯਕਦਮ ਉਸੇ ਸਮੇਂ ਕਾਂਸੀ ਰਾਮ ਦੇ ਪਿੰਡ ਦੇ ਲੋਕ ਚੈਨਲ ਦੇ ਉੱਪਰ ਇੱਕ ਪੱਤਰਕਾਰ ਨੂੰ ਆਪਣੀ ਇੰਟਰਵਿਊ ਦਿੰਦੇ ਨੇ। ਪਿੰਡ ਦੇ ਲੋਕ ਇਕੱਠੇ ਹੋ ਕੇ ਚੈਨਲ ਦੇ ਉੱਪਰ ਆ ਜਾਂਦੇ ਨੇ ਤੇ ਪੂਰਾ ਸਖਤ ਰੋਸ ਜ਼ਾਹਰ ਕਰਦੇ ਨੇ। ਸਕੇ ਭਰਾ ਉਹਦੇ ਕਾਂਸੀ ਰਾਮ ਦੇ ਤੇ ਨਾਲ ਉਹਦੇ ਭਤੀਜੇ, ਪਰਿਵਾਰ, ਪਿੰਡ ਦਾ ਸਰਪੰਚ, ਪਿੰਡ ਦੇ ਸਾਬਕਾ ਸਰਪੰਚ ਔਰ ਸਾਰੇ ਨਗਰ ਨਿਵਾਸੀ ਸਾਹਮਣੇ ਆਉਂਦੇ ਨੇ ਤੇ ਉਹ ਗੁਰਿੰਦਰ ਸਿੰਘ ਦੇ ਉੱਪਰ ਸਖਤ ਇਤਰਾਜ਼ ਜ਼ਾਹਰ ਕਰਦੇ ਨੇ। ਉਹ ਇੱਥੇ ਤੱਕ ਕਹਿੰਦੇ ਨੇ ਕਿ ਅਸੀਂ ਇਸ ਦੇ ਉੱਪਰ ਕਾਨੂੰਨੀ ਕਾਰਵਾਈ ਕਰਾਂਗੇ ਅਗਰ ਇਹਨੇ ਬਾਬੂ ਕਾਂਸੀ ਰਾਮ ਦਾ ਨਾਮ ਲਿਆ, ਕਿਉਂਕਿ ਬਾਬੂ ਕਾਂਸੀ ਰਾਮ ਨੇ ਕਦੇ ਵੀ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਕੀਤੀ ਕਿ ਦੋ ਕਮਿਊਨਿਟੀਆਂ ਨੂੰ ਲੜਾਇਆ ਜਾਵੇ ਜਾਂ ਕਿਸੇ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢੀਆਂ ਜਾਣ। ਉਹਨਾਂ ਨੇ ਇੱਥੋਂ ਤੱਕ ਵੀ ਕਿਹਾ ਸੀਗਾ ਕਿ ਅਗਰ ਇਹਨੇ ਬਾਬੂ ਕਾਂਸੀ ਰਾਮ ਦਾ ਇਤਿਹਾਸ ਨਹੀਂ ਪੜ੍ਹਿਆ ਹੈਗਾ ਤਾਂ ਉਹ ਸਾਡੇ ਕੋਲੋਂ ਕਿਤਾਬ ਲੈ ਜਾਵੇ, ਅਸੀਂ ਇਹਨੂੰ ਕਿਤਾਬ ਦੇ ਦੇਵਾਂਗੇ ਕਿ ਬਾਬੂ ਕਾਂਸੀ ਰਾਮ ਦੀ ਜਿਹੜੀ ਕੀ ਨੀਤੀਆਂ ਸੀਗੀਆਂ ਤੇ ਕੀ ਬਾਬੂ ਕਾਂਸੀ ਰਾਮ ਜਿਹੜਾ ਲਤਾੜੇ ਗਰੀਬ ਗੁਰਬਿਆਂ ਲਈ, ਹਰ ਇੱਕ ਜਾਤੀ ਦੇ ਲੋਕਾਂ ਦੇ ਲਈ ਉਹ ਆਵਾਜ਼ ਬੁਲੰਦ ਕਰਦੇ ਸੀਗੇ ਤੇ ਉਹਨਾਂ ਨੇ ਬੀਐਸਪੀ ਬਹੁਜਨ ਸਮਾਜ ਪਾਰਟੀ ਦਾ ਜਿਵੇਂ ਕਹਿੰਦੇ ਆ ਗਠਨ ਕਰਕੇ ਉਹਨੂੰ ਬਹੁਤ ਹੀ ਆਪਾਂ ਕਹਿ ਸਕਦੇ ਹਾਂ ਕਿ ਸਾਰੇ ਦੇਸ਼ ਦੇ ਵਿੱਚ ਉਹ ਪਾਰਟੀ ਨੂੰ ਇੱਕ ਨੈਸ਼ਨਲ ਪਾਰਟੀ ਬਣਾਇਆ ਸੀਗਾ ਤੇ ਉਹਨੇ ਕਦੇ ਵੀ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਕੀਤੀ। ਉਸ ਇੰਟਰਵਿਊ ਦੇ ਵਿੱਚ ਉਸ ਪਿੰਡ ਦੇ ਇੱਕ ਸਰਪੰਚ ਬਿਆਨ ਦਿੰਦੇ ਨੇ ਕਿ ਮੈਂ ਜੱਟ ਜਾਤੀ ਦੇ ਨਾਲ ਸੰਬੰਧ ਰੱਖਦਾਗਾ ਔਰ ਮੈਂ ਬਾਬੂ ਕਾਂਸੀ ਰਾਮ ਦਾ ਪਿੰਡ ਦੇ ਵਿੱਚ ਜਿਹੜਾ ਬੁੱਤ ਲਵਾਇਆਗਾ, ਮੈਂ ਖੁਦ ਅੱਗੇ ਹੋ ਕੇ ਬੁੱਤ ਲਵਾਇਆ ਸੀਗਾ। ਸਾਡੇ ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਐਸੀ ਕੋਈ ਆਪਸ ਵਿੱਚ ਫ੍ਰੈਕਸ਼ਨ ਨਹੀਂ ਹੈਗੀ ਕਿ ਆਪਾਂ ਕਹਿ ਦਈਏ ਕਿ ਕੋਈ ਦੋ ਜਾਤਾਂ ਆਪਸ ਵਿੱਚ ਵੱਖੋ ਵੱਖਰੀਆਂ ਹੋਣ। ਉੱਥੇ ਗੁਰਦੁਆਰਾ ਸਾਹਿਬ ਵੀ ਉਹਨਾਂ ਨੇ ਦੱਸਿਆ ਕਿ ਸਾਡੇ ਇੱਕੋ ਹੀ ਹੈ ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਜਿਸ ਸਮੇਂ ਬਾਬੂ ਕਾਂਸੀ ਰਾਮ ਵੋਟਾਂ ਦੇ ਵਿੱਚ ਖੜੇ ਹੋਏ ਸੀਗੇ, ਸਾਰੇ ਪਿੰਡ ਨੇ ਸਲਾਹ ਕਰਕੇ, ਸਾਰੇ ਪਿੰਡ ਨੇ ਸਹਿਮਤੀ ਦੇ ਨਾਲ ਬਾਬੂ ਕਾਂਸੀ ਰਾਮ ਦਾ ਹੀ ਪੋਲਿੰਗ ਲਾਇਆ ਸੀਗਾ, ਕਿਸੇ ਵੀ ਪਾਰਟੀ ਦਾ ਹੋਰ ਪੋਲਿੰਗ ਤੱਕ ਵੀ ਨਹੀਂ ਲਾਇਆ ਸੀਗਾ, ਕਿਉਂਕਿ ਬਾਬੂ ਕਾਂਸੀ ਰਾਮ ਨੂੰ ਲੋਕ ਪਿਆਰ ਕਰਦੇ ਨੇ। ਉਹਨਾਂ ਨੇ ਕਿਹਾ ਕਿ ਅਗਰ ਇਸ ਬੰਦੇ ਨੇ ਦੁਬਾਰਾ ਬਾਬੂ ਕਾਂਸੀ ਰਾਮ ਦਾ ਨਾਮ ਲੈ ਕੇ ਉਹਨਾਂ ਦਾ ਨਾਮ ਵਰਤਣ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਇਸ ਦੇ ਉੱਪਰ। ਉਹਦੇ ਸਕੇ ਭਰਾ ਨੇ ਵੀ ਆਪਣੇ ਉੱਥੇ ਬਿਆਨ ਦਰਜ ਕਰਾਏ, ਉਹਨੇ ਵੀ ਸਾਰਾ ਕੁਝ ਕਿਹਾ ਕਿ ਅਸੀਂ ਇਸ ਬੰਦੇ ਨੂੰ ਜਾਣਦੇ ਤੱਕ ਨਹੀਂ, ਅਸੀਂ ਅੱਜ ਤੱਕ ਗੁਰਿੰਦਰ ਦਾ ਕੋਈ ਨਾਂ ਨਹੀਂ ਸੁਣਿਆ, ਲੇਕਿਨ ਜਿਹੜੇ ਬਾਕੀ ਲੋਕ ਸੀਗੇ ਉਹਨਾਂ ਨੇ ਇਹ ਕਿਹਾ ਕਿ ਅਸੀਂ ਗਾਹੇ ਬਗਾਹੇ ਇਹਨੂੰ ਬੋਲਦਾ ਸੁਣਦੇ ਹਾਂ, ਇਹ ਲੋਕਾਂ ਦੀਆਂ ਧੀਆਂ ਭੈਣਾਂ ਬਾਰੇ ਭੱਦੀ ਸ਼ਬਦਾਵਲੀ ਵਰਤਦਾ, ਗਾਲਾਂ ਕੱਢਦਾ, ਇਸ ਕਰਕੇ ਸਾਡਾ ਇਸ ਬੰਦੇ ਦੇ ਨਾਲ ਜਾਂ ਬਾਬੂ ਕਾਂਸੀ ਰਾਮ ਦਾ ਇਸ ਬੰਦੇ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈਗਾ। ਸੋ ਇਹ ਗੱਲ ਹੋਣ ਤੋਂ ਬਾਅਦ ਜਿਹੜੀ ਇਹ ਕੋਸ਼ਿਸ਼ ਕਰ ਰਿਹਾ ਸੀਗਾ ਕਿ ਮੈਂ ਇੱਕ ਕਮਿਊਨਿਟੀ ਦਾ, ਯਾਨੀ ਕਿ ਗਰੀਬਾਂ ਦਾ ਹਿਤੈਸ਼ੀ ਬਣ ਕੇ ਦੱਬੇ ਕੁਚਲੇ ਲੋਕਾਂ ਦਾ, ਜਿਵੇਂ ਉਹ ਕਹਿੰਦਾ ਹੁੰਦਾ ਸੀਗਾ ਮੈਂ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਆ, ਇਹ ਉਹ ਸਿਰਫ ਆਪਣੇ ਬਚਾਓ ਦੀ ਖਾਤਰ ਬਾਬੂ ਕਾਂਸੀ ਰਾਮ ਦਾ ਨਾਂ ਵਰਤਣ ਦੀ ਕੋਸ਼ਿਸ਼ ਕਰਦਾ ਸੀਗਾ, ਪਰ ਪਿੰਡ ਦੇ ਲੋਕਾਂ ਨੇ ਤੇ ਉਹਨਾਂ ਦੇ ਪਰਿਵਾਰ ਦੇ ਲੋਕਾਂ ਨੇ ਇਹਦੀ ਫੂਕ ਕੱਢ ਕੇ ਰੱਖ ਦਿੱਤੀ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।